ਅਕਾਲ ਮੇਰੇ ਸਾਰੇ ਵੀਰ ਭੈਣ ਭਰਾਵਾਂ ਨੂੰ ਤੇ ਬਜ਼ੁਰਗਾਂ ਨੂੰ ਬਾਈ। ਇਸ ਟਾਈਮ ਅਸੀਂ ਬਾਈ ਜੈਨਲ ਮੌਜੂਦ ਹਾਂ ਤੇ ਸਵੇਰ ਦਾ ਟਾਈਮ ਹੋਇਆ ਸੱਤ ਵਜੇ ਦਾ, ਤੇ ਬਾਈ ਅਸੀਂ ਉੱਠ ਗਏ ਸੀ ਬਾਈ ਸਾਢੇ ਛੇ ਵਜੇ ਹੀ, ਤੇ ਕੁਛ ਕੁ ਚਿਰ ਬਾਹਰ ਹੀ ਪਏ ਰਹੇ ਬਾਈ, ਥੋੜੀ ਹਵਾ ਜੀ ਲੈਂਦੇ ਰਹੇ। ਤੇ ਇੱਧਰ ਬਾਈ ਹਰਪਾਲ ਛਾਲਾਂ ਮਾਰੀ ਜਾਂਦਾ। ਤੇ ਅੱਜ ਦਾ ਬਾਈ ਆਪਣਾ ਸਫ਼ਰ ਹੋਣ ਵਾਲਾ ਜੈਨਲ ਤੋਂ ਮਾਰਚੂਲਾ ਦਾ। ਤੇ ਮਾਰਚੂਲਾ ਬਾਈ ਇੱਕ ਦੋ ਦਿਨ ਕੱਟਾਂਗੇ ਯਾਰ ਆਰਾਮ ਨਾਲ, ਉੱਥੇ ਕੋਈ ਵਧੀਆ ਹੀ ਥਾਂ ਲੱਭ ਕੇ ਨਾ ਅਸੀਂ ਉੱਥੇ ਦੋ ਕੁ ਦਿਨ ਰਵਾਂਗੇ, ਕਿਉਂਕਿ ਮਾਰਚੂਲਾ ਬਹੁਤ ਹੀ ਸੋਹਣੀ ਵੈਲੀ ਹੈ ਬਾਈ। ਉੱਥੇ ਮੈਂ ਪਹਿਲੇ ਗਿਆ ਹੋਇਆ ਬਾਈਕ ਤੇ, ਪਰ ਸਾਈਕਲਾਂ ਤੇ ਅਸੀਂ ਪਹਿਲੀ ਵਾਰੀ ਜਾ ਰਹੇ ਹਾਂ। ਤੇ ਮਾਰਚੂਲਾ ਬਾਈ ਰਵਾਂਗੇ। ਅਠੱਤੀ ਕਿਲੋਮੀਟਰ ਦਾ ਸਫ਼ਰ ਹੈ ਬਾਈ, ਤੇ ਰਾਹ ਪਲੇਨ ਹੀ ਹੈਗਾ। ਤੇ ਅੱਜ ਫਿਰ ਵੱਟ ਕੱਢ ਕੇ ਅਠੱਤੀ ਕਿਲੋਮੀਟਰ ਤੇ ਅਸੀਂ ਫਿਰ ਪਵਾਂਗੇ ਬਾਈ। ਤੇ ਚਲੋ ਟੈਂਟ ਕਰ ਦਈਏ ਪੈਕ ਹੁਣ। ਤੇ ਉਸ ਤੋਂ ਬਾਅਦ ਬਾਈ ਇੱਥੇ ਅੱਜ ਛੱਤ ਮਿਲ ਗਈ ਸੀਗੀ ਪੈਣ ਵਾਸਤੇ। ਕੱਲ ਅਸੀਂ ਵਾਟ ਨਬੇੜ ਕੇ ਆਏ ਸੱਠ ਬਾਹਠ ਕਿਲੋਮੀਟਰ ਦੀ, ਜਿਹੜੀ ਕਿ ਸੋਹਣੀ ਨਿਬੜ ਗਈ ਟਾਈਮ ਸਿਰ ਹੀ, ਕਿਉਂਕਿ ਛੇਤੀ ਅਸੀਂ ਉੱਠ ਗਏ ਸੀ ਤੇ ਉਹ ਛੇਤੀ ਉੱਠਣ ਦਾ ਤਾਂ ਫਿਰ ਫਾਇਦਾ ਤਾਂ ਹੁੰਦਾ ਹੀ ਹੈ ਬਾਈ ਯਾਰ। ਇੱਧਰ ਬਾਈ ਹਰਪਾਲ ਝਾੜੀ ਜਾਂਦਾ ਹੈ।
ਨਹੀਂ ਝਾੜੇ ਕਿਹੜੇ ਰੇਤਾ ਸੀ ਇੱਥੇ।
ਚਲੋ ਬਾਈ ਮਿਲਦੇ ਹਾਂ ਹੁਣ ਤੁਹਾਨੂੰ ਥੋੜਾ ਸਾਈਕਲਾਂ ਤੇ ਬਾਈ, ਹਲੇ ਆਪਾਂ ਥੋੜਾ ਕੰਮ ਜਿਹਾ ਨਿਬੇੜ ਲਈਏ। ਇਹ ਉਹੀ ਬੰਦਾ ਬਾਈ ਰਾਤੀ ਜਿਹੜਾ ਸਪਰਾਈਟ ਲੈ ਕੇ ਆਇਆ ਸੀਗਾ ਸ਼ੰਕਰ ਢਾਬੇ ਵਾਲਾ। ਤੇ ਬਾਈ ਇੱਧਰ ਲੈ ਕੇ ਆਇਆ ਰਾਇਤਾ ਤੇ ਛੋਲੇ। ਤੇ ਸਵੇਰੇ ਸਵੇਰੇ ਹੈਲਦੀ ਚੀਜ਼ ਮਿਲ ਜੇ, ਉਸ ਤੋਂ ਵਧੀਆ ਕੀ ਹੈ ਬਾਈ। ਬਾਈ ਸਵੇਰੇ ਸਵੇਰੇ ਸਾਢੇ ਕੁ ਸੱਤ ਅੱਠ ਵੱਜ ਗਏ ਚਲਦੇ ਹੋਏ, ਤੇ ਤੜਕੇ ਜਿਹੜਾ ਮੌਸਮ ਹੈ ਬਾਈ ਇਹ ਸੋਹਣਾ ਹੈਗਾ ਯਾਰ, ਬਾਰਿਸ਼ ਦਾ ਪੂਰਾ ਮਾਹੌਲ ਲੱਗਦਾ ਹੈ। ਦਿੱਲੀ ਨੰਬਰ ਗੱਡੀ ਬਾਈ ਵੈਗਨਆਰ। ਤੇ ਬਾਈ ਜੈਨਲ ਪਿੰਡ ਅਸੀਂ ਇੱਕ ਕਿਲੋਮੀਟਰ ਪਿੱਛੇ ਛੱਡ ਆਏ ਆ, ਤੇ ਹੁਣ ਸਾਈਕਲ ਥੋੜਾ ਚੜ੍ਹਾਈ ਤੇ ਚੜਾ ਰਹੇ ਆ। ਉਸ ਤੋਂ ਬਾਅਦ ਕਹਿੰਦੇ ਆ ਤੀਹ ਕਿਲੋਮੀਟਰ ਪਲੇਨ ਰਾਹ ਹੈਗਾ, ਉਹ ਫਿਰ ਅਸੀਂ ਕਵਰ ਕਰਾਂਗੇ ਬਾਈ। ਇਹ ਤਾਂ ਚੂਚੇ ਲੈ ਕੇ ਜਾਈ ਜਾਂਦਾ ਸੀ ਬਾਈ। ਬਹੁਤ ਸੋਹਣਾ ਪਿੰਡ ਹੈ ਬਾਈ। ਜੈਨਲ ਪਿੱਛੇ ਛੱਡਤਾ ਸੀ, ਕੋਈ ਸੀਗਾ ਨਹੀਂ ਦਿਖਾਉਣ ਵਾਲਾ ਤਾਂ ਪਿੱਛੇ ਛੱਡਤਾ। ਇਹ ਅਮੀਰ ਪਿੰਡ ਸੀਗਾ ਬਾਈ ਇੱਥੇ ਦਾ। ਤੇ ਜਿਹੜਾ ਪਿੰਡ ਸੀਗਾ ਉਹ ਤੁਹਾਨੂੰ ਵੈਸੇ ਕੱਲ ਦਿਖਾਤਾ ਸੀਗਾ ਵੀਡੀਓ ਦੇ ਵਿੱਚ। ਤੇ ਅੱਜ ਦਾ ਜਿਹੜਾ ਸਫ਼ਰ ਹੈ ਬਾਈ ਉਹ ਅਠੱਤੀ ਕਿਲੋਮੀਟਰ ਦਾ ਹੋਣ ਵਾਲਾ ਜੈਨਲ ਤੋਂ ਮਾਰਚੂਲਾ। ਤੇ ਅੱਜ ਬਾਈ ਨਹਾਉਣ ਦਾ ਬਹੁਤ ਜੀ ਕਰੀ ਜਾਂਦਾ, ਕਿਉਂਕਿ ਨਹਾਤੇ ਨਹੀਂ ਹੋਏ ਅਸੀਂ ਬਾਈ ਪਰਸੋਂ ਦੇ। ਕੋਈ ਚੱਕਰ ਨਹੀਂ ਯਾਰ, ਟਰੈਵਲਿੰਗ ਤੇ ਇਹ ਸਭ ਚੀਜ਼ਾਂ ਤਾਂ ਹੁੰਦੀਆਂ ਨੇ। ਬਹੁਤ ਸੋਹਣੇ ਵਿਊ ਬਾਈ, ਕਿਆ ਖੂਬਸੂਰਤ ਕੁਦਰਤ ਬਣਾਈ ਹੋਈ ਯਾਰ ਮਹਾਰਾਜ ਨੇ, ਆਨੰਦ ਹੀ ਆਨੰਦ ਹੈ ਬਾਈ ਯਾਰ। ਰਾਮਗੰਗਾ ਸੱਜੇ ਬੰਨੇ ਬਹਿੰਦੀ ਹੋਈ, ਮੌਸਮ ਪੂਰਾ ਐਨ ਠੰਡਾ ਤੇ ਬਾਰਿਸ਼ ਵਾਲਾ ਬਾਈ। ਢਾਲ ਹੈ ਤਿੰਨ ਚਾਰ ਕਿਲੋਮੀਟਰ ਦੀ ਬਾਈ। ਬਾਈ ਇਹ ਉਹ ਪੁੱਲ ਆ ਗਿਆ ਜਿਹੜਾ ਸਾਨੂੰ ਕੱਲ ਦੱਸੀ ਜਾਂਦਾ ਸੀ ਬਾਈ। ਇੱਥੋਂ ਦੀ ਜਿਹੜਾ ਰਾਹ ਕੱਟੇਗਾ ਤੇ ਆਹ ਜਿਹੜਾ ਪੁੱਲ ਹੈਗਾ ਆਪਣਾ ਮਾਰਚੂਲਾ ਜਾਊਗਾ ਬਾਈ। ਤੇ ਆਹ ਪੁੱਲ ਫੜ ਲਈਏ ਤੇ ਚਲੀਏ ਫਿਰ ਮਾਰਚੂਲਾ ਕੇ ਚਲੀਏ ਫਿਰ।
ਚਲੋ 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 ਜੀ।
ਚ ਖਿੱਚ ਦਈਏ ਯਾਰ ਬਾਈ, ਤਿੰਨ ਕਿਲੋਮੀਟਰ ਕੱਢ ਆਏ ਅਸੀਂ ਪਿੰਡ ਆ ਤੇ ਵਧੀਆ ਨਿਬੜ ਗਿਆ ਸਫ਼ਰ। ਤੁਸੀਂ ਵੀ ਰਾਹ ਦੇਖ ਲਓ, ਜੇ ਜੈਨਲ ਕੰਨੀਓ ਆਉਂਗੇ ਤਾਂ ਬਾਈ ਇਹ ਰੋਡ ਦੀ ਫੜਨਾ ਤੇ ਸੱਜੇ ਹੱਥ ਹੋ ਜਾਣਾ ਬਾਈ। ਮਾਰਚੂਲਾ ਵਾਲਾ ਨਵਾਂ ਰੋਡ ਹੈ ਇਹ, ਅਠੱਤੀ ਕਿਲੋਮੀਟਰ ਬਾਈ। ਨਵਾਂ ਰਾਹ ਬਣਿਆ ਮਾਰਚੂਲਾ ਵਾਲਾ, ਉਨਤਾਲੀ ਕਿਲੋਮੀਟਰ ਇੱਥੋਂ ਦੀ। ਅਗਰ ਆਪਾਂ ਉਹ ਵਾਲੇ ਰਾਹ ਤੋਂ ਜਾਂਦੇ ਸੀਗੇ, ਜਿਹੜਾ ਉਹ ਪਹਿਲੇ ਵਾਲਾ ਰਾਹ ਸੀਗਾ, ਉੱਥੋਂ ਤਕਰੀਬਨ ਸੌ ਕਿਲੋਮੀਟਰ ਪੈਂਦਾ ਸੀ ਬਾਈ। ਤੇ ਫਿਰ ਇਹ ਕੱਚਾ ਹੀ ਰਾਹ ਹੈਗਾ, ਫਿਰ ਵੀ ਇੱਥੇ ਆਪਾਂ ਕੱਢ ਦੇਵਾਂਗੇ, ਸਾਈਕਲ ਤਾਂ ਲਾਓ ਹੈਗੀ ਹੈ ਇੱਥੇ। ਨਵਾਂ ਰਾਹ ਹੈ ਇਹ ਤੇ ਕੱਢ ਦਈਏ ਫਿਰ ਇੱਥੇ ਦੀ ਵਾਟ ਜਿਹੜੀ ਨਿਬੜਦੀ ਹੈ ਬਾਈ। ਆਹ ਜਿਹੜਾ ਰੋਡ ਆ ਬਾਈ, ਇਹ ਕਾਫੀ ਬਾਈ ਟੁੱਟਿਆ ਹੋਇਆ ਹੈ ਤੇ ਕੱਚਾ ਰਾਹ ਇਹ, ਤੇ ਜ਼ੋਰ ਵਾਹਵਾ ਲਗਾਈ ਜਾਂਦਾ ਇਹ। ਮਾਰਚੂਲਾ ਇੱਥੋਂ ਰਹਿ ਗਿਆ ਪੈਂਤੀ ਕਿਲੋਮੀਟਰ, ਨਾਨਣਕੋਟਾ ਅੱਠ ਕਿਲੋਮੀਟਰ, ਕੁਟੇਸ਼ਵਰ ਪੰਦਰਾਂ, ਰਾਮਨਗਰ ਪਚੱਤਰ ਤੇ ਆਮਗਦੇਰਾ ਦੋ ਕਿਲੋਮੀਟਰ। ਇੱਥੇ ਬਾਈ ਥੋੜਾ ਜਿਹਾ ਰਾਹ ਔਖਾ ਹੈਗਾ, ਥੋੜੀ ਚੜ੍ਹਾਈ ਹੈਗੀ ਹਲਕੀ ਜੀ, ਕੀ ਪਤਾ ਅੱਗੇ ਜਾ ਕੇ ਨਾ ਮਿਲੇ ਤੇ ਕੱਢ ਦਿੰਨੇ ਆ ਬਾਈ, ਕੱਢਣਾ ਪੈਣਾ ਹੀ ਆ ਅੱਜ ਸਾਨੂੰ ਪੈਂਤੀ ਕਿਲੋਮੀਟਰ ਮਾਰਚੂਲਾ। ਹੋ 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 ਬਾਈ, ਆਹ ਜਿਹੜਾ ਰੋਡ ਆ ਬਾਈ, ਇਹ ਕਾਫੀ ਬਾਈ ਟੁੱਟਿਆ ਹੋਇਆ ਤੇ ਕੱਚਾ ਰਾਹ ਇਹ, ਤੇ ਜ਼ੋਰ ਵਾਹਵਾ ਲਗਾਈ ਜਾਂਦਾ ਇਹ। ਮਾਰਚੂਲਾ ਇੱਥੋਂ ਰਹਿ ਗਿਆ ਪੈਂਤੀ ਕਿਲੋਮੀਟਰ, ਨਾਨਣਕੋਟਾ ਅੱਠ ਕਿਲੋਮੀਟਰ, ਕੁਟੇਸ਼ਵਰ ਪੰਦਰਾਂ, ਰਾਮਨਗਰ ਪਚੱਤਰ ਤੇ ਆਮਗਦੇਰਾ ਦੋ ਕਿਲੋਮੀਟਰ। ਇੱਥੇ ਬਾਈ ਥੋੜਾ ਜਿਹਾ ਰਾਹ ਔਖਾ ਹੈਗਾ, ਥੋੜੀ ਚੜ੍ਹਾਈ ਹੈਗੀ ਹਲਕੀ ਜੀ, ਕੀ ਪਤਾ ਅੱਗੇ ਜਾ ਕੇ ਨਾ ਮਿਲੇ ਤੇ ਕੱਢ ਦਿੰਨੇ ਆ ਬਾਈ, ਕੱਢਣਾ ਪੈਣਾ ਹੀ ਆ ਅੱਜ ਸਾਨੂੰ ਪੈਂਤੀ ਕਿਲੋਮੀਟਰ ਮਾਰਚੂਲਾ। ਹੋ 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 ਆ ਰਿਹਾ ਬਾਈ ਆਪਣਾ ਸਾਈਕਲ। ਰਾਣੀ ਖੇਤ ਤਰਵੰਜਾ ਕਿਲੋਮੀਟਰ, ਭਿਖੀਆ ਸੈਣ ਇੱਕ ਕਿਲੋਮੀਟਰ ਬਾਈ। ਹਵਾ ਵਾਵਾ ਜ਼ੋਰ ਲਵਾਈ ਜਾਂਦੀ ਹੈ ਤੇ ਖਿੱਚ ਦਈਏ ਫਿਰ ਪੈਂਡਾ ਬਾਈ। ਪੂਰਾ ਮਾਹੌਲ ਬਣ ਗਿਆ ਬਾਰਿਸ਼ ਪੈਣ ਦਾ, ਕਣੀਆਂ ਹਲਕੀਆਂ ਹਲਕੀਆਂ ਸ਼ੁਰੂ ਹੋ ਗਈਆਂ ਨੇ। ਹੁਣ ਲੱਭਦੇ ਹਾਂ ਕੋਈ ਯਾਰ ਸਰਾਂ ਜੀ ਜਿੱਥੇ ਸਾਈਕਲ ਵੀ ਲਾ ਕੇ ਅਸੀਂ ਪੈ ਸਕੀਏ, ਕੁਛ ਕੁ ਚਿਰ ਬਹਿ ਜਾਈਏ। ਬਾਰਿਸ਼ ਨੇ ਕਰਤਾ ਬੁਰਾ ਹਾਲ, ਤਰਪਾਲ ਹੈ ਨਹੀਂ ਸੀ, ਫਿਰ ਅਸੀਂ ਟੈਂਟ ਹੀ ਪਾ ਲਿਆ ਬਾਈ। ਤੇ ਬਹੁਤ ਤੇਜ਼ ਹੈ ਬਾਈ ਬਾਰਿਸ਼, ਸਮਾਨ ਸੱਲਾ ਭਿਜਣਾ ਅੱਜ ਸੰਭਵ ਹੈ ਬਾਈ। ਬਾਈ ਟੈਂਟ 'ਚ ਇਕੱਠਾ ਹੋਇਆ ਪਾਣੀ ਹਰਪਾਲ ਪੀ ਜਾਂਦਾ ਬਾਈ। ਬਹੁਤ ਵਧੀਆ ਪਾਣੀ ਹੁੰਦਾ ਬਾਈ ਇਹ, ਰੇਨ ਵਾਟਰ ਹਾਰਵੈਸਟ ਕਰਕੇ ਇਹਨੂੰ ਅਸੀਂ ਹਾਰਵੈਸਟ ਕਰਿਆ ਗਾ।
ਬਹੁਤ ਸਵਾਦ ਪਾਣੀ ਆ।
ਪੀ ਲੈ ਬਿੱਟੂ।
ਪੀਓ ਪੀਓ ਪੀਓ।
ਬਾਈ ਜਿੱਥੇ ਬਾਰਿਸ਼ ਪਈ ਜਾਂਦੀ ਸੀ ਘੰਟਾ ਪੈਂਦੀ ਰਹੀ ਤੇ ਘੰਟੇ ਬਾਰਿਸ਼ ਤੋਂ ਬਾਅਦ ਅਸੀਂ ਫਿਰ ਨਿਕਲੇ ਉੱਥੋਂ ਦੀ ਤੇ ਹੁਣ ਇਹ ਰਾਹ ਤੇ ਆਏ ਹੋਏ ਆ ਬਾਈ। ਕਿਸੇ ਨੇ ਸਾਨੂੰ ਕਿਹਾ ਸੀਗਾ ਪੱਧਰ ਇਲਾਕਾ ਬਾਈ, ਇਹ ਬਿਲਕੁਲ ਪਲੇਨ ਹੈ, ਪਰ ਇੱਥੇ ਤਾਂ ਚੜ੍ਹਾਈ ਬਹੁਤ ਹੈ ਬਾਈ, ਵਾਹ ਵਾਹ ਚੜ੍ਹਾਈ ਹੈਗੀ। ਉੱਤੋਂ ਰੋਡ ਵੀ ਇਹੋ ਜਿਹਾ ਬਾਈ, ਕਿਸੇ ਟਾਈਮ ਕੁਝ ਪੈਂਚਰ ਹੋ ਗਿਆ ਜਾਂ ਕੁਝ ਹੋ ਗਿਆ, ਬਾਕੀ ਬਾਬੇ ਦੀ ਕਿਰਪਾ ਨਾਲ ਹੋਵੇ ਨਾ, ਜੇ ਹੋ ਗਿਆ ਬਾਈ ਔਖਾ ਹੀ ਹੈ ਇੱਥੇ ਫਿਰ।
ਸੜਕ ਦਾ ਹਾਲ ਚੈੱਕ ਕਰੋ ਬਾਈ, ਇਹ ਹੋਰ ਜੀ ਸੜਕ ਹੈ ਯਾਰ, ਇਹ ਟਾਇਰ ਪੜਵਾਊ ਚੰਗੇ ਇਹ। ਸਾਈਕਲ ਉਹਨਾਂ ਰਾਹਾਂ ਤੇ ਜਿੱਥੇ ਕਦੀ ਕਿਸੇ ਨੇ ਸਾਈਕਲ ਨਹੀਂ ਸੀ ਦੇਖਿਆ, ਕਿਉਂਕਿ ਇੱਥੇ ਆਇਆ ਹੀ ਨਹੀਂ ਸੀ ਇਹ ਰਾਹਾਂ ਤੇ। ਇਹ ਰਾਹ ਹੈਗਾ ਸ਼ਾਰਟਕਟ ਹੈ, ਪਰ ਥੋੜਾ ਜਿਹਾ ਔਖਾ ਹੈਗਾ, ਪਰ ਦੱਬਦੇ ਨਹੀਂ, ਝੋਟੇ ਤੁਰੀ ਜਾਂਦੇ ਆ ਬਾਈ। ਇੱਥੇ ਕਿਸੇ ਸ- ਬੰਦੇ ਨੇ ਸਾਈਕਲ ਨਹੀਂ ਦੇਖਿਆ ਹੋਣਾ ਜਿੰਨਾ ਰਾਹਾਂ ਤੇ ਸਾਈਕਲ ਅਸੀਂ ਚਲਾ ਰਹੇ ਹਾਂ। ਪਹਿਲਾ ਪਿੰਡ ਹੈ ਬਾਈ ਸਾਡੇ ਸਾਈਕਲ ਦਾ ਇਹ ਰਾਹ ਤੇ। ਬਾਈ ਤਕਰੀਬਨ ਦਸ ਕਿਲੋਮੀਟਰ ਦਾ ਅਸੀਂ ਓਵਰਆਲ ਡਿਸਟੈਂਸ ਕਵਰ ਕਰ ਲਿਆ ਬਾਈ। ਤੇ ਸਾਹਮਣੇ ਇੱਕ ਸੜਕ ਜਾਈ ਜਾਂਦੀ, ਪਤਾ ਨਹੀਂ ਕਿਹੜੀ ਪਿੰਡ ਦੀ ਹੈ ਉਹ ਜਾਂ ਕਿਸੇ ਹੋਰ ਥਾਂ ਦੀ ਹੈ। ਕੋਈ ਚਿੜੀ ਵੀ ਨਹੀਂ ਇੱਥੇ ਬਾਈ ਹੈਗੀ, ਕੋਈ ਜਾਨਵਰ, ਕਿਸੇ ਪ੍ਰਕਾਰ ਦੀ ਕੋਈ ਗੱਡੀ, ਕੁਛ ਵੀ ਹੈ ਨਹੀਂਗਾ ਯਾਰ। ਰੋਡ ਜਮਾਂ ਟੁੱਟਿਆ ਹੋਇਆ ਹੈ ਤੇ ਇਹ ਰੋਡ ਸਿੱਧਾ ਮਾਰਚੂਲਾ ਜਾਂਦਾ, ਸ਼ਾਰਟਕਟ ਹੈ ਬਾਈ, ਤਾਂ ਅਸੀਂ ਇੱਥੇ ਆ ਗਏ, ਨਹੀਂ ਤਾਂ ਸਾਨੂੰ ਵੀ ਕੋਈ ਬਾਈ ਐਸਾ ਕੋਈ ਸ਼ੌਂਕ ਹੈ ਨਹੀਂ ਕਿ ਅਸੀਂ ਸ਼ਾਰਟਕਟ ਲੈ ਕੇ ਸਫ਼ਰ ਕਰੀਏ। ਅੱਜ ਅਸੀਂ ਮਾਰਚੂਲਾ ਲਾਣਾ ਹੈ ਬਾਈ, ਕਿਸੇ ਤਰੀਕੇ ਪਹੁੰਚਣਾ ਹੈ ਮਾਰਚੂਲਾ। ਤੇ ਬਾਈ ਤੁਸੀਂ ਦੇਖ ਸਕਦੇ ਹੋ ਹਾਲ ਕੀ ਹੋਏ ਹੋਏ ਨੇ, ਬਾਰਿਸ਼ ਚ ਪਸੀਨੋ ਪਸੀਨ ਹੋਏ ਪਏ ਆ, ਕਿਉਂਕਿ ਰਾਹ ਹੀ ਇਹੋ ਜਿਹਾ ਬਾਈ। ਸਾਈਕਲ ਖਿੱਚਦੇ ਤਾਂ ਪਏ ਆ, ਪਰ ਬਹੁਤ ਔਖਾ ਬਾਈ ਆਹ ਰਾਹਾਂ ਤੇ। ਰੋਡ ਇਹੋ ਜਿਹਾ ਤੇ ਲੰਕਾ ਲੱਗੀ ਹੋਈ ਹੈ। ਪੰਦਰਾਂ ਸੋਲਾਂ ਕਿਲੋਮੀਟਰ ਦੇ ਵਿੱਚ ਬਾਈ ਨਾ ਇੱਕ ਦੁਕਾਨ ਆਈ ਹੈ, ਨਾ ਖੋਖਾ ਹੈ, ਨਾ ਕੋਈ ਬਾਈ ਸ਼ੈੱਡ ਆਇਆ ਜਿਹਦੇ ਹੇਠਾਂ ਸਾਈਕਲ ਲਾ ਕੇ ਅਸੀਂ ਕੁਛ ਚਿਰ ਕੱਢ ਸਕੀਏ ਤੇ ਬਹਿ ਸਕੀਏ ਬਾਈ। ਬਣੇ ਰਹੋ ਬਾਈ, ਮਾਰਚੂਲਾ ਤਾਂ ਅੱਜ ਪਹੁੰਚਣਾ ਹੀ ਹੈ ਯਾਰ, ਭਾਵੇਂ ਜੋ ਮਰਜ਼ੀ ਹੋ ਜੇ, ਅੱਜ ਪਹੁੰਚਣਾ ਹੀ ਹੈ ਮਾਰਚੂਲਾ। ਬਾਈ ਖੂਬਸੂਰਤ ਨਜ਼ਾਰੇ ਚੈੱਕ ਕਰੋ ਸਾਹਮਣੇ ਬਾਈ, ਪਹਾੜਾਂ ਤੇ ਜਿਹੜੀ ਧੁੰਦ ਜੀ ਛਾਈ ਹੋਈ, ਬੱਦਲ ਥੱਲੇ ਆਏ ਹੋਏ ਆ। ਇੱਧਰ ਬਾਈ ਪਤਾ ਨਹੀਂ ਕਿਹੜੀ ਨਦੀ ਹੈ ਇਹ, ਰਾਮਗੰਗਾ ਤਾਂ ਨਹੀਂ ਬਾਈ, ਰਾਮਗੰਗਾ ਤਾਂ ਉਧਰੋਂ ਅਗਾਂਹ ਚੱਲ ਗਈ ਸੀਗੀ, ਇਹ ਪਤਾ ਨਹੀਂ ਕਿਹੜੀ ਹੈ ਤੇ ਪਰ ਵਹੀ ਜਾਂਦੀ ਹੈ ਇਹ ਵੀ।
ਉਧਰ ਵੀ ਕੁਦਰਤ ਦੇ ਨਜ਼ਾਰੇ ਦੇਖੋ ਤੇ ਇੱਧਰ ਸਾਡੇ ਮੂੰਹ ਦੇ ਹੋਲੀਏ ਦੇਖੋ।
ਬਾਈ ਇੱਥੇ ਸਭ ਤੋਂ ਵੱਡਾ ਨੁਕਸਾਨ ਸਾਡਾ ਕੀ ਹੋਇਆ ਬਾਈ, ਇੱਥੇ ਪਾਣੀ ਹੈ ਨਹੀਂ ਯਾਰ ਕਿਤੇ ਪੀਣ ਵਾਲਾ, ਕੋਈ ਪੰਪ ਹੈ ਨਹੀਂ, ਕੋਈ ਕੁਛ ਹੈ ਨਹੀਂ ਬਾਈ, ਦੁਕਾਨ ਕੋਈ ਬਾਈ, ਖੋਖਾ, ਕਿਸੇ ਪ੍ਰਕਾਰ ਦੀ ਕੋਈ ਚੀਜ਼ ਹੈ ਨਹੀਂ ਬਾਈ ਯਾਰ ਰਾਹ ਤੇ। ਪਰ ਨਜ਼ਾਰੇ ਬਹੁਤ ਸੋਹਣੇ ਨੇ, ਇੱਕ ਵੀ ਬੰਦਾ ਹੈ ਨਹੀਂ ਰਾਹ ਤੇ, ਅਸੀਂ ਤਿੰਨੇ ਤੁਰੇ ਫਿਰਦੇ ਆਂ। ਤੇ ਖਿੱਚ ਦਈਏ ਬਾਈ ਥੋੜਾ ਗਾਂਹ, ਫਿਰ ਹੋਰ ਚੱਲਦੇ ਆਂ ਪੰਜ ਮਿੰਟ ਤੱਕ। ਬਹੁਤ ਹੀ ਗੰਦਾ ਰਾਹ ਹੈ ਬਾਈ ਅੱਜ ਵਾਲਾ ਤਾਂ ਯਾਰ, ਇੰਨੇ ਦਾ ਬਾਈ ਲੱਸੀ ਕਰਾਤੀ ਰੋਡ ਨੇ ਯਾਰ। ਤੇ ਨਾ ਇੱਥੇ ਪਾਣੀ ਮਿਲ ਰਿਹਾ, ਨਾ ਬਾਈ ਕੁਛ ਹੈ, ਲੰਕਾ ਲੱਗੀ ਹੋਈ ਹੈ ਪੂਰੀ ਪੂਰੀ ਦੀ ਪੂਰੀ ਬਾਈ। ਟੁੱਟਿਆ ਯਾਰ ਰੋ ਰੋਡ ਹੈ ਬਾਈ, ਕੋਈ ਵੀ ਇੱਥੇ ਬੰਦਾ ਹੈ ਨਹੀਂ, ਜਮਾ ਫਸ ਫਸਣ ਵਾਲਾ ਕੰਮ ਹੋ ਗਿਆ, ਫਸੇ ਹੋਏ ਆ ਬਾਈ ਇੱਥੇ।
ਦੋ ਵਜੇ ਦਾ ਟਾਈਮ ਹੋ ਗਿਆ ਬਾਈ ਤੇ ਆਪਣਾ ਸਾਈਕਲ ਇੱਥੇ ਖੜਾਏ ਆ ਬਾਈ। ਪਾਣੀ ਹੁਣ ਇੱਥੇ ਪਿੰਡ ਜਿਹਾ ਆਇਆ, ਗੰਗੋੜਾ ਪਿੰਡ ਹੈ ਇਹਦਾ ਨਾਂ, ਤੇ ਇੱਥੋਂ ਪਾਣੀ ਵਗੈਰਾ ਭਰ ਲਾਂਗੇ ਬਾਈ ਤੇ ਫਿਰ ਅੱਗੇ ਚੱਲਾਂਗੇ। ਹੁਣ ਮੈਨੂੰ ਭਾਈ ਇੱਕ ਚੀਜ਼ ਨਾ ਸਮਝ ਆਈ ਹੈ ਬਾਈ, ਡਰਾਈ ਫਿੱਟ ਕੱਪੜੇ ਆ ਸਾਈਕਲਾਂ ਦੇ ਤੇ ਬਾਈਕ ਦੇ ਸਫ਼ਰ ਤੇ ਪਾਣੇ ਕਿਉਂ ਜ਼ਰੂਰੀ ਨੇ? ਕਿਉਂਕਿ ਉਹ ਛੇਤੀ ਸੁੱਕ ਜਾਂਦੇ ਨੇ, ਬਾਰਿਸ਼ ਹੋਵੇ, ਪਸੀਨਾ ਹੋਵੇ, ਬੋਡੀ ਦੀ ਹੀਟ ਨਾਲ ਵੀ ਸੁੱਕ ਜਾਂਦੇ ਨੇ ਉਹ, ਤੇ ਨਾਰਮਲ ਮਾੜੀ ਮੋਟੀ ਹਵਾ ਦੇ ਨਾਲ ਵੀ ਬਹੁਤ ਛੇਤੀ ਉਹਨਾਂ ਦਾ ਪ੍ਰਭਾਵ ਪੈਂਦਾ ਬਾਈ ਤੇ ਫਰਕ ਪੈਂਦਾ ਹੈਗਾ ਤੇ ਉਹ ਛੇਤੀ ਸੁੱਕ ਜਾਂਦੇ ਨੇ। ਬਹੁਤ ਦੁਖੀ ਕਰਿਆ ਬਾਈ ਇਹ ਰਾਹ ਨੇ। ਹੋ ਹੋ ਹੋ, ਐਡਵੈਂਚਰ ਤਾਂ ਬਾਈ ਅੱਜ ਕਰ ਲਿਆ, ਵਾਕਿਆ ਹੀ ਅੱਜ ਐਡਵੈਂਚਰ ਆਪਣਾ ਤਗੜਾ ਹੀ ਹੋ ਗਿਆ ਯਾਰ। ਫੋਨ ਫਾਨ ਚਾਰਜ ਲਾ ਲਾ। ਆ ਕੇਬਲ ਬਹੁਤ ਸੋਹਣੀ ਸੀ ਯਾਰ ਇਹ ਬਾਈ, ਹੈਗੀ ਟ੍ਰਿਪਲ ਇਨ ਵਨ ਕੇਬਲ। ਆਹ ਕਿੱਥੇ ਗਿਆ ਉਹ ਸਿਸਟਮ ਜਿਹਾ? ਲੈ ਚੱਲ ਗਿਆ ਬਾਈ, ਜਾਣ ਦੋ ਫਿਰ। ਇਹਦੇ ਉੱਪਰ ਲੱਗਿਆ ਹੋਇਆ ਸੀਗਾ ਇੱਕ ਸੌਦਾ, ਦੋ ਲੱਗੇ ਹੋਏ ਸੀ ਦੋਨਾਂ ਪਾਸੇ, ਦੋਨੋਂ ਹੀ ਗਏ। ਚੱਲ ਕੋਈ ਨਹੀਂ ਯਾਰ, ਫਿਰ ਨਵੀਂ ਲੈ ਲਾਂਗੇ। ਚਾਰਜ ਲਾਈਏ ਫੋਨ। ਉਹ ਬਾਈ ਬਿੱਟੂ ਪਾਣੀ ਭਰ ਕੇ ਲਿਆਇਆ ਤੇ ਹੁਣ ਜਾ ਕੇ ਪਾਣੀ ਕਿਤੇ ਮਿਲਿਆ ਬਾਈ। ਬਾਈ ਆਹ ਸੜਕ ਨੇ ਵਾਹਵਾ ਜੀ ਲਵਾਇਆ ਚੜ੍ਹਾਈ ਤੇ ਚੜਾਉਂਦੇ ਦਾ। ਤੇ ਮਾਰਚੂਲਾ ਰਹਿ ਗਿਆ ਵੀਹ ਕਿਲੋਮੀਟਰ, ਭਿੰਨਾ ਸੱਤ ਕਿਲੋਮੀਟਰ, ਨਾਗਤਲੇ ਚੌਦਾਂ ਕਿਲੋਮੀਟਰ। ਪੂਰੀ ਲੰਕਾ ਲੱਗੀ ਹੋਈ ਹੈ, ਚੜ੍ਹਾਈ ਚੜ੍ਹਾਈ ਆ ਬਾਈ, ਢਾਲ ਬਹੁਤ ਘੱਟ ਆਉਂਦੀ ਆ ਰੋਡ ਤੇ ਜੀ। ਖਿੱਚ ਜਾਈਏ ਫਿਰ ਅੱਗੇ ਹੋਰ। ਤੇ ਮੌਸਮ ਹੋ ਗਿਆ ਸਾਫ਼ ਤੇ ਹੁਣ ਬਾਰਿਸ਼ ਦਾ ਮਾਹੌਲ ਹੈ ਨਹੀਂ, ਹੁਣ ਗਰਮੀ ਲੱਗ ਰਹੀ ਹੈ ਬਾਈ। ਅਸੀਂ ਕਿਸੇ ਚੀਜ਼ 'ਚ ਰਾਜੀ ਨਹੀਂ ਬਾਈ। ਠੰਡ ਸੀਗੀ ਉਹ ਵੀ ਮਾੜੀ ਸੀ, ਗਰਮੀ ਸੀ ਉਹ ਵੀ ਮਾੜੀ ਸੀ। ਸਾਨੂੰ ਚਾਹੀਦਾ ਮੌਸਮ ਮੀਡੀਆ ਮੀਡੀਅਮ ਜਿਹਾ। ਥੱਲੇ ਵਹਿੰਦੀ ਰਾਮ ਗੰਗਾ, ਉੱਥੇ ਦੋ ਨਦੀਆਂ ਦਾ ਸੰਗਮ ਹੁੰਦਾ, ਉਹ ਪਰਲੇ ਪਾਸੇ ਲਈ ਪਤਾ ਨਹੀਂ ਕਿਹੜੀ ਹੈ। ਇੱਕ ਹੋਰ ਚੀਜ਼ ਦੱਸਦਾ, ਆਹ ਰਾਹ ਜਿਹੜਾ ਹੈਗਾ ਨੇੜੇ ਜ਼ਰੂਰ ਪੈਂਦਾ ਹੈਗਾ, ਪਰ ਆਹ ਰਾਹ ਤੇ ਬਾਈ ਸਹੂਲਤ ਕੋਈ ਨਹੀਂ ਮਿਲਣੀ ਬਾਈ। ਅਸੀਂ ਤਾਂ ਬਾਈ ਦੋ ਦਿਨ ਤੇ ਨਹਾਤੇ ਨਹੀਂ, ਅਸੀਂ ਸੋਚੀ ਜਾਂਦੇ ਸੀ ਰਾਹ 'ਚ ਕੋਈ ਝਰਨਾ ਝੁਰਨਾ ਆ ਜਾਊਗਾ, ਉੱਥੇ ਥੋੜਾ ਨਹਾ ਨੂੰ ਲਾਂਗੇ, ਤੇ ਇੱਥੇ ਤਾਂ ਬਾਈ ਪਾਣੀ ਨਹੀਂ ਮਿਲਦਾ ਪਿਆ ਪੀਣ ਵਾਸਤੇ, ਨਹਾਣਾ ਕੀ ਹੈ ਬਾਈ। ਚਲੋ ਯਾਰ ਖਿੱਚੀਏ, ਵੀਹ ਕਿਲੋਮੀਟਰ ਹੀ ਰਹਿੰਦਾ, ਕੱਢ ਦਈਏ ਯਾਰ। ਰਾਮਨਗਰ ਉਨਾਹਠ ਕਿਲੋਮੀਟਰ, ਮਰਚੂਲਾ ਫੇਰ ਤੇਈ ਹੋ ਗਿਆ। ਉਹ ਪਿੱਛੇ ਜਿਹੜਾ ਬੋਰਡ ਲੱਗਾ ਸੀ ਉੱਥੇ ਮਰਚੂਲਾ ਸੀਗਾ ਵੀਹ ਕਿਲੋਮੀਟਰ। ਇੱਧਰ ਬਾਈ ਹੁਣ ਜਾ ਕੇ ਕਿਥੇ ਦੋ ਪਸ਼ੂ ਜੇ ਦਿਖੇ, ਗਾਵਾਂ ਜੀਆਂ, ਹੋ ਸਕਿਆ ਨਾ ਦੁੱਧ ਕੱਢ ਕੇ ਪੀਨੇ ਆ ਬਾਈ। ਇੱਥੇ ਬਾਈ ਆਪਣੀ ਲੰਕਾ ਲੱਗ ਗਈ ਬਾਈ। ਦੋ ਰਾਹ ਆਉਂਦੇ ਨੇ ਪਿੱਛੋਂ, ਕਾਫੀ ਕਫਰ ਕਵਰ ਕਰ ਰਹੇ ਹਾਂ, ਵੀਹ ਕਿਲੋਮੀਟਰ ਤਾਂ ਵਾਟ ਕੱਢਤੀ ਬਾਈ, ਇੱਥੋਂ ਪੰਦਰਾਂ ਕਿਲੋਮੀਟਰ ਰਹਿ ਗਿਆ ਹੁਣ ਮਾਰਚੂਲਾ ਮਰਚੂਲਾ ਗਾ। ਤੇ ਇੱਥੇ ਬਾਈ ਦੋ ਰੋਡ ਹੋ ਜਾਂਦੇ, ਇੱਕ ਪੁੱਲ ਵਾਲਾ ਤੇ ਇੱਕ ਬਾਈ ਆਹ ਵਾਲਾ ਰੋਡ ਆ ਬਾਈ। ਹੁਣ ਪਤਾ ਨਹੀਂ ਲੱਗ ਰਿਹਾ ਕਿਹੜਾ ਰੋਡ ਫੜੀਏ ਤੇ ਕਿਹੜਾ ਨਾ ਫੜੀਏ। ਤੇ ਆ ਹਰਪਾਲ ਪੁੱਛੀ ਜਾਂਦਾ ਬਾਈ, ਉਹ ਵੀ ਦਿੱਲੀ ਦੀ ਗੱਡੀਆਂ ਵਾਲਿਆਂ ਨੂੰ, ਇਹਨਾਂ ਨੂੰ ਕਾਹਦਾ ਪਤਾ ਹੋਊਗਾ। ਵੈਸੇ ਹੋ ਸਕਦਾ ਪਿੱਛੋਂ ਆਏ ਹੋਣੇ ਆ, ਹੋ ਸਕਦਾ ਪਿੱਛੋਂ ਮਰਚੂਲੇ ਤੋਂ ਹੀ ਆਏ ਹੋਣ, ਪੁੱਛ ਲਾ ਲਾਈ ਯਾਰ ਇਹਨਾਂ ਨੂੰ। ਹਾਂ ਹਾਂ ਕਲਾ ਤੂੰ ਉਹ ਹਿੰਦੀ ਬੋਲ ਲਿਆ ਕਰ ਯਾਰ।
मरचूला को केड़ा राह जाएगा?
ਮਰਚੂਲੇ ਕੋ ਕਿਹੜਾ ਰਾਹ ਜਾਏਗਾ?
मरचूला जाना है, मरचूला कौन सा राह जाएगा?
ਪਹਾੜ ਵੀ ਸਿਰੇ ਹੀ ਹੈ ਬਾਈ, ਕਹਿੰਦਾ ਮਰਚੂਲਾ ਕਿਹੜਾ ਰਾਹ ਜਾਏਗਾ। ਮੈਂ ਬਾਈ ਖੜੀ ਚੜਾਈ ਆ ਗਈ, ਪਿਛਲੇ ਡੇਢ ਕਿਲੋਮੀਟਰ ਤੋਂ ਲੰਕਾ ਲੱਗ ਗਈ ਬਾਈ। ਜਿੰਨੇ ਵੀ ਇਹ ਰੋਡ ਤੇ ਪਾਇਆ ਬਾਈ, ਉਹਨੂੰ ਮੈਂ ਕਹਾਂਗਾ ਬਾਈ ਹੋਰ ਕਿਸੇ ਨੂੰ ਨਾ ਪਾਈ ਇਹ ਰੋਡ ਤੇ, ਪੁੱਠੇ ਰਾਹ ਪਾਤਾ ਬਾਈ ਉਹਨੇ। ਤੇ ਕਹਿੰਦਾ ਬਾਈ ਬਹੁਤ ਸੌਖਾ ਹੈਗਾ, ਮਜ਼ਾਕ ਮਜ਼ਾਕ ਚ ਉਹਨੇ ਕਹਿਤਾ ਹੋਣਾ ਤੇ ਬਾਰ-ਬਾਰ ਕਹੀ ਗਿਆ ਇਦਾਂ ਇਦਾਂ, ਤੇ ਬਾਈ ਉਹਨੇ ਪੁੱਠਾ ਰੋਡ ਹੀ ਪਵਾਤਾ ਯਾਰ ਸਾਨੂੰ। ਸਾਡੀ ਹਾਲਤ ਦੇਖ ਕੇ ਤੁਹਾਨੂੰ ਲੱਗ ਰਿਹਾ ਹੋਣਾ ਬਾਈ ਕਿ ਜਮਾ ਹੀ ਸੈੱਟ ਹੋਏ ਪਏ ਆ। ਵਾਕਈ ਬਾਈ ਦੁਖੀ ਕਰਤਾ ਬਾਈ ਇਹ ਰੋਡ ਨੇ, ਦੁਖੀ ਵਾਕਈ ਯਾਰ। ਇੱਕ ਤਾਂ ਗਰਮੀ, ਉੱਤੋਂ ਰੋਡ ਇਹੋ ਜਿਹਾ ਬਾਈ, ਬਦਰੀਨਾਥ ਵਾਲੇ ਰੋਡ ਦੇ ਹੀ ਵੱਟ ਕਢਾਤੇ ਨੇ ਬਾਈ। ਚਲੋ ਯਾਰ ਹੁਣ ਪਾਰ ਕਰਨਾ ਪੈਣਾ ਬਾਈ, ਵਾਪਸ ਜਾਣ ਦਾ ਵੀ ਕੋਈ ਤੁਕ ਨਹੀਂ ਬਣਦਾ ਇੱਥੋਂ। ਕਿਆ ਟੁੱਟਾ ਆ ਰੋਡ ਬਾਈ, ਇਹ ਤਾਂ ਮੈਨੂੰ ਲੋਸਰ ਬਾਰਡਰ ਵਾਲੇ ਹਾਈਵੇ ਦੀ ਯਾਦ ਕਰਾਉਂਦਾ। ਉਹਦਾ ਪਿੰਡ ਲੈ ਪਿਆ ਬਾਈ ਤੇ ਪੇਚ ਪੇਚ ਵਟਾ ਪਿਆ ਓਏ,
ਕਿਤੇ
ਇਹ ਤਾਂ ਕੰਮ ਹੀ ਖਰਾਬ ਹੋ ਗਿਆ ਯਾਰ। ਹੈਗਾ ਪੇਚ?
ਹੋਊਗਾ ਇੱਕ ਅੱਧਾ।
ਦੇਖ ਲਾ, ਕੱਢ ਲਾ, ਲੱਭ ਲਾ।
ਆ ਕੱਢੀ ਪਰਲੇ ਪਾਸੇ ਉਹ ਆਪਣਾ ਲਫਾਫਾ ਜਿਹਾ।
ਚੱਲੀ ਜਾਂਦੇ ਸੀਗੇ ਇੱਥੋਂ ਨੌਂ ਕਿਲੋਮੀਟਰ ਰਹਿ ਗਿਆ ਮਰਚੂਲਾ। ਨੌਂ ਕਿਲੋਮੀਟਰ ਨਾ ਕਿਤਨਾ ਫਿਰ? ਪੰਜ ਕਿਲੋਮੀਟਰ ਬਸ, तो ਬੜਾ ਨੇੜੇ ਰਹਿ ਗਿਆ ਬਾਈ। ਤੇ ਆਪਣੇ ਆ ਬੱਚੇ ਜੇ ਮਿਲੇ, क्या नाम है भाई जी?
मेरा नाम वरुण है।
ਅਰੁਣ। ਆਪਕਾ?
कृष्णा।
ਕ੍ਰਿਸ਼ਨਾ। ਤੇ ਬਾਈ ਇਹਨਾਂ ਦਾ ਸਕੂਲ ਨੇੜੇ ਹੀ ਪੈਂਦਾ ਹੈਗਾ ਬਾਈ, ਇੱਥੇ ਕਿਤੇ ਪੜ੍ਹਦੇ ਨੇ। ਤੇ ਬਾਈ ਅਸੀਂ ਸੋਚੀ ਜਾਂਦੇ ਸੀਗੇ ਇਹ ਸਕੂਲ ਜਾਂਦੇ ਨੇ ਬੜੀ ਦੂਰ ਦੂਰ। ਪਿੱਛੇ ਹੀ ਇੱਕ ਹੋਰ ਬੰਦੇ ਕੋਲ ਪੁੱਛਿਆ ਸੀਗਾ, ਉਹ ਕਹਿੰਦਾ ਬਾਈ ਜਿਹੜਾ ਸਕੂਲ ਨੇ ਹਰ ਪਿੰਡ 'ਚ, ਹਰ गांव में मिल जाता है स्कूल, है ना, हर डिग्री कॉलेज दूर होते हैं, है ना। ਇੱਥੇ ਸਾਈਕਲ ਬਾਈ ਗਿਰੀ ਜਾਂਦਾ, ਸ- ਲੈ ਚੱਲ। ਤੇ ਚਲੋ ਚਲੀਏ ਯਾਰ ਬਾਈ, ਫਿਰ ਹੁਣ ਕੱਢ ਦਈਏ ਮਰਚੂਲਾ। ਧੰਨਵਾਦ ਬਾਈ। ਬੜਾ ਹੀ ਕਸੂਤਾ ਰਾਹ ਹੈ ਬਾਈ, ਸਾਈਕਲ ਖਤਮ ਹੀ ਹੋ ਗਿਆ ਮੈਨੂੰ ਲੱਗਦਾ। ਟੇਢਾ ਜਿਹਾ ਰਾਹ ਹੈ, ਸਾਈਕਲ ਇੱਧਰ ਨੂੰ ਜਾਂਦਾ ਜ਼ਿਆਦਾ ਖੱਬੇ ਵਾਲੇ ਪਾਸੇ। ਉਹ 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 ਪੈ ਗਈ ਜੀ, ਕੰਮ ਪੈ ਗਿਆ। ਬੜਾ ਹੀ ਕਸੂਤਾ ਰਾਹ ਹੈ ਬਾਈ ਜੰਗਲਾਂ ਜੀਹਾਂ ਦੇ ਵਿੱਚ। ਪੱਧਰ ਇਲਾਕਾ ਆ ਜੇ ਫਿਰ ਤਾਂ ਬਾਈ ਪੈਡਲਾਂ ਦਾ ਕੋਈ ਚੱਕਰ ਹੀ ਨਹੀਂ। ਅੱਜ ਯਾਰ ਬਾਈ ਲਿਖਾ ਕੇ ਲੈ ਲਓ, ਆਹ ਰਾਹਾਂ ਤੇ ਜੇ ਕੋਈ ਆਇਆ ਹੋਣਾ ਨਾ, ਉਹ ਨੀਸ਼ੂ ਹੀ ਹੈ ਬਾਈ, ਬਿੱਟੂ ਹੀ ਹੈ ਤੇ ਹਰਪਾਲ ਹੀ ਹੈ ਬਾਈ। ਸਹੀ ਗੱਲ ਹੈ ਕਿ ਨਹੀਂ? ਇਹ ਰਾਹਾਂ ਤੇ ਸਾਈਕਲ ਲੈ ਕੇ ਮੈਨੂੰ ਨਹੀਂ ਲੱਗਦਾ ਕੋਈ ਆਇਆ ਬਾਈ। ਇੰਨੇ ਪੂਰੇ ਵੱਟ ਕਢਾਏ, ਲਦਾਖ ਸਪੀਤੀ ਸਾਰੇ ਫੇਲ ਹੈ ਬਾਈ ਇਹਦੇ ਅੱਗੇ। ਆਕਸੀਜਨ ਦੀ ਕਮੀ ਮੰਨ ਲਓ ਜਾਂ ਕੁਛ ਮੰਨ ਲਓ, ਇੱਥੇ ਉਹਦੀ ਕੋਈ ਚੱਕਰ ਹੀ ਹੈ ਨਹੀਂਗਾ। ਤੁਸੀਂ ਇੱਥੇ ਚਲਾ ਕੇ ਦਿਖਾਓ ਸਾਈਕਲ ਬਾਈ ਆੜੇ ਰਾਹਾਂ ਤੇ।
ਹਾਂ ਭਾਈ ਸਾਹਿਬ, ਵੱਟ ਕਢਾਏ ਬਾਈ ਮਰਚੂਲੇ ਨੇ ਯਾਰ।
ਆਪਾਂ ਨੂੰ ਜਿੰਨੀਆਂ ਮਾਮੀਆਂ ਤਾਈਆਂ ਚਾਚੀਆਂ ਤਾਈਆਂ ਟੱਕਰੀਆਂ ਰਾਹ 'ਚ, ਹਰੇਕ ਨੇ ਕਿਹਾ, ਕਹਿੰਦਾ ਅਸੀਂ ਪਹਿਲੀ ਵਾਰ ਇੱਥੇ, ਅਸੀਂ ਪਹਿਲੀ ਵਾਰੀ ਸਾਈਕਲ ਦੇਖ ਰਹੇ ਹਾਂ ਕਹਿੰਦੇ। ਜਦੋਂ ਇੱਥੇ ਆ ਰਹੇ ਹਾਂ।
ਹਾਂ ਬਿਲਕੁਲ, ਮੈਨੂੰ ਹਰੇਕ ਨੇ ਕਿਹਾ ਬਾਈ ਇੱਥੇ ਸਾਈਕਲ ਲੈ ਕੇ ਤੁਸੀਂ ਪਤਾ ਨਹੀਂ ਕਿੱਦਾਂ ਆ ਗਏ ਹੋ। ਬਾਈ ਅਸੀਂ ਮਾਣ ਨਹੀਂ ਕਰਦੇ, ਪਰ ਇੱਕ ਗੱਲ ਹੈ ਬਾਈ, ਅਸੀਂ ਮਿਹਨਤ ਕਰੀ ਹੈ ਯਾਰ ਸੱਚੀ। ਇਹ ਰੋਡ ਤੇ ਅਸੀਂ ਮਿਹਨਤ ਕਰੀ ਹੈ, ਮਾਣ ਨਹੀਂ ਕਰਦੇ, ਪਰ ਇੱਥੇ ਸਾਈਕਲ ਲੈ ਕੇ ਆਣਾ ਕੋਈ ਯਾਰ ਸੌਖੀ ਗੱਲ ਨਹੀਂ ਹੈਗੀ ਯਾਰ। ਆਪਾਂ ਨੂੰ ਅਸਲ ਦੇ ਵਿੱਚ ਗੱਲ ਅਗਰ ਤੁਹਾਡੇ ਨਾਲ ਕਰੀਏ ਤਾਂ ਬਾਈ ਆਹ ਰਾਹਾਂ ਤੇ ਬਾਈ ਸਾਈਕਲ ਜੇ ਕਿਸੇ ਨੇ ਦੇਖੇ ਹੈ ਤੇ ਆਹ ਰਾਹਾਂ ਨੇ ਸਾਈਕਲ ਜੇ ਦੇਖੇ ਆ, ਉਹ ਸਾਡੇ ਹੀ ਦੇਖੇ ਆ ਬਾਈ। ਬਿਸਕੁਟ ਖਾ ਲਈਏ, ਦੇਈਂ ਰੱਖ ਅੱਧਾ ਟੁੱਟਿਆ ਕੇ ਪੂਰਾ ਦੇ ਦੇ।
ਇਹ ਪਿਆਰ ਵਾਲਾ ਗਾ।
ਇਹ ਪਿਆਰ ਵਾਲਾ ਲੈ, ਪਿਆਰ ਵਾਲਾ ਲੈ।
ਹੈ ਤੂੰ ਖਾਣਾ ਪਿਆਰ ਵਾਲਾ? ਆ ਜਾ।
ਬੱਤੀ ਤੇਤੀ ਕਿਲੋਮੀਟਰ ਚੱਲਣ ਤੋਂ ਬਾਅਦ ਇੱਕ ਆ ਪਹਿਲੀ ਦੁਕਾਨ ਦਿਖੀ ਹੈ ਬਾਈ। ਜੇ ਕੌਣ ਸਾ ਗਾਂਵ ਪੜਤਾ ਹੈ?
ਇਹ ਨਾਕ ਚਲੇਗਾ।
ਨਾਗਤਲੇ। ਨਾਗਤਲੇ ਪਿੰਡ ਦੇ ਵਿੱਚ ਇਹ ਦੁਕਾਨ ਹੈ ਬਾਈ। ਤੇ ਇੱਧਰ ਲਿਮਕਾ ਫੜਦੀ ਤੇ ਬਾਈ ਨਾਲ ਪੀਨਟ ਖਾਈ ਜਾਂਦੇ ਆ। ਕਿੱਦਾਂ ਦੇਖਦਾ ਓਏ?
ਇਦਾਂ ਹੀ ਜਿਵੇਂ ਦੇਖੀ ਜਾਂਦਾ ਕਰਕੇ।
ਕੈਮਰੇ ਦੇਖ ਫਿਰ। ਪਿੱਛੇ ਪਿੰਡ ਛੱਡ ਆਏ ਬਾਈ ਨਾਗਤਲੇ ਤੇ ਇੱਥੋਂ ਰਹਿ ਗਿਆ ਸਾਢੇ ਚਾਰ ਕਿਲੋਮੀਟਰ ਮਰਚੂਲਾ। ਤੇ ਬਾਈ ਵਾਹ ਵਾਹ ਖਿੱਚ ਲਏ ਯਾਰ ਅੱਜ, ਵਾਹ ਵਾਹ ਤਾਂ ਨਹੀਂ ਬਾਈ, ਹਿੰਮਤ ਮਾਰ ਕੇ ਖਿੱਚ ਕੇ ਲਿਆਏ ਅੱਜ। ਜੇ ਨਾ ਖਿੱਚੇ ਜਾਂਦੇ ਤੇ ਬਾਈ ਅੱਜ ਡਿਨਰ ਹੁੰਦੇ ਕਿਸੇ ਬਾਘ ਚੀਤੇ ਕਿਸੇ ਤੇਂਦੂਏ ਦਾ। ਬਾਈ ਪਰਮਾਤਮਾ ਦੀ ਕਿਰਪਾ ਨਾਲ ਖਿੱਚਤਾ ਯਾਰ ਅੱਜ, એનર્ਜੀ ਆ ਗਈ ਸਰੀਰ 'ਚ। ਇੱਕ ਦੁਕਾਨ ਦਿਖੀ ਸੀ, ਉੱਥੋਂ ਲਿਮਕਾ ਜਿਹਾ ਲੈ ਲਿਆ ਸੀ ਤੇ ਥੋੜਾ ਜਿਹਾ ਸਰੀਰ ਕਾਇਮ ਹੋ ਗਿਆ ਉਹਦੇ ਨਾਲ। ਮਿੱਠਾ ਤੁਹਾਨੂੰ ਪਤਾ ਹੀ ਹੈ ਵਧੀਆ ਹੁੰਦਾ ਇਨਸਟੈਂਟ એનર્ਜੀ ਵਾਸਤੇ। ਇੱਥੋਂ ਫਿਰ ਚੜ੍ਹਾਈ ਆ ਗਈ। ਇੱਥੇ ਬਾਈ ਚੱਲੀ ਜਾਂਦਾ ਸੜਕ ਨੂੰ ਪੱਕੀ ਕਰਨ ਦਾ ਕੰਮ ਤੇ ਮਾਰਚੂਲਾ ਰਹਿ ਗਿਆ ਤਿੰਨ ਕਿਲੋਮੀਟਰ ਬਾਈ। ਵਾਹਵਾ ਖਿੱਚ ਲਿਆਈ, ਵਧੀਆ ਰਹਿ ਗਈ। ਮਰਚੂਲਾ ਪਹੁੰਚਣ ਵਾਲੇ ਹਾਂ ਅਸੀਂ। ਇੱਧਰ ਉਧਰਲੇ ਪਹਾੜੀ ਤੇ ਹੈਗਾ ਮਰਚੂਲਾ। ਇੱਧਰ ਬਾਈ ਚੈੱਕ ਕਰੋ ਕਿੱਡਾ ਸੋਹਣਾ ਕੈਫੇ ਬਣਿਆ ਹੋਇਆ ਬਾਈ। ਇੱਧਰ ਟੂਰਿਜ਼ਮ ਵੱਧ ਰਿਹਾ ਤਾਂ ਕਰਕੇ ਇੱਥੇ ਫਿਰ ਲੋਕੀ ਇਹੋ ਜਿਹੀਆਂ ਥਾਵਾਂ ਪਾਈ ਜਾਂਦੇ ਆ ਤੇ ਵਧੀਆ ਯਾਰ। ਉਹ ਆਪਣੇ ਚੋਬਰ ਅੱਗੇ ਲੰਘ ਗਏ ਤੇ ਮੈਂ ਇੱਥੇ ਵਲੋਗ ਕਰ ਰਿਹਾ ਬਾਈ। ਚਲਿਏ ਯਾਰ, ਅੱਜ ਤਾਂ ਬਾਈ ਬਸ ਹੀ ਹੋ ਗਈ ਯਾਰ, ਵਾਕਈ ਯਾਰ ਅੱਜ ਮੈਂ ਥੱਕਿਆ, ਅੱਜ ਵਾਕਈ ਲੱਗ ਰਿਹਾ ਬਾਈ ਯਾਰ ਥਕਾਵਟ ਹੋਈ ਹੈ। ਥਕਾਵਟ ਹੁੰਦੀ ਕੀ ਹੈ, ਅੱਗੇ ਕਦੀ ਨਹੀਂ ਫੀਲ ਹੋਇਆ ਇੰਨੇ ਦਿਨਾਂ 'ਚ। ਪਹਿਲੇ ਦਿਨ ਜ਼ਰੂਰ ਹੋਇਆ ਸੀਗਾ ਪਰ ਅੱਜ ਵੱਟ ਹੀ ਕੱਢੇ ਗਏ। ਚਲੋ ਮਰਚੂਲੇ ਪਹੁੰਚ ਕੇ ਹੁਣ ਮਿਲਦਾ ਬਾਈ। ਇਹ ਹੁਣ ਦੋ ਕਿਲੋਮੀਟਰ ਦਾ ਪੈਂਡਾ ਜਿਹੜਾ ਚੜ੍ਹਾਈ ਵਾਲਾ। ਮਾਰਚੂਲਾ ਆ ਚੁੱਕਿਆ ਜੀ ਤੇ ਬਾਈ ਮਾਰਚੂਲੇ ਨੇ ਤਾਂ ਅੱਜ ਵੱਟ ਹੀ ਕਢਾਤੇ ਬਾਈ ਯਾਰ। ਮਾਰਚੂਲੇ ਨੇ ਬਾਈ ਸਾਡੇ ਚੂਲੇ ਦਿਖਾਤੇ ਤੇ ਵਧੀਆ ਬਾਈ। ਆਖਰੀ ਵਾਰਡ ਮੇਰੀ ਬੜੀ ਸੋਹਣੀ ਨਿਬੜੀ, ਬਹੁਤ ਸੋਹਣਾ। ਦੋ ਕਿਲੋਮੀਟਰ ਮੈਂ ਚੜ੍ਹਾਈ ਚੜ੍ਹਾਤੀ ਬਾਈ, ਪਤਾ ਨਹੀਂ ਕਿੱਦਾਂ ਚੜ੍ਹਾਈ ਹੈ ਪਰ ਨਜ਼ਾਰਾ ਆ ਗਿਆ ਯਾਰ। ਦੋ ਕਿਲੋਮੀਟਰ ਤੇ ਤਾਂ ਜਮਾਂ ਹੀ ਨਜ਼ਾਰਾ ਆ ਗਿਆ ਸੀ ਜੀ। ਜਿਹੜੀ ਮਰਜ਼ੀ ਟੀਸੀ ਚੜਾ ਲਓ, ਨੀਸ਼ੂ ਚੜਾ ਦੇਗਾ ਹੁਣ।
ਇੱਥੇ ਇੱਕ ਫਿਸ਼ਿੰਗ ਪੁਆਇੰਟ ਹੁੰਦਾ ਸੀ ਜਦੋਂ ਅਸੀਂ ਦੇਖਿਆ ਸੀ ਪਹਿਲੇ, ਤੇ ਬਾਈ ਉਹ ਫਿਸ਼ਿੰਗ ਪੁਆਇੰਟ ਤੇ ਜਾਈ ਜੰਨੇ ਆ। ਇੱਥੇ ਕਹਿੰਦੇ ਕੈਂਪਿੰਗ ਕੁੰਪਿੰਗ ਬੰਦ ਕਰਤੀ। ਇਹ ਨਾ ਹੋਵੇ ਬਾਈ ਰਾਤੀ ਸਾਈਕਲ ਚਲਾ ਕੇ ਫਿਰ ਅੱਗੇ ਜਾਣਾ ਪਵੇ ਕੋਈ ਥਾਂ ਲੱਭਣ ਵਾਸਤੇ। ਪੰਪ ਪੁੰਪ ਜੇ ਕੋਈ ਲੱਭ ਗਿਆ ਤੇ ਫਿਰ ਉੱਥੇ ਕੈਂਪ ਕਰ ਲਾਂਗੇ। ਕਿਸੇ ਨੂੰ ਪੁੱਛ ਲੈਂਦੇ ਆ ਬਾਈ ਪੰਪ ਕਿੰਨਾ ਕੁ ਦੂਰ ਹੈ ਇੱਥੋਂ ਜੀ। ਤੇ ਹੁਣ ਮਿਲਦੇ ਆ ਤੁਹਾਨੂੰ ਕਿਤੇ ਢਾਬੇ ਤੇ ਜਾ ਕੇ ਬਾਈ। ਅੱਜ ਦਾ ਬਾਈ ਆਪਾਂ ਨੂੰ ਸਟੇ ਮਿਲ ਗਿਆ ਇੱਥੇ ਮਾਰਚੂਲਾ ਦੇ ਵਿੱਚ, ਤੇ ਮਾਰਚੂਲਾ ਦੇ ਵਿੱਚ ਖਾਣਾ ਪੀਣਾ ਖਾਇਆ ਬਾਈ ਪਿੱਛੋਂ ਦੀ, ਤੇ ਢਿੱਡ ਢੁੱਡ ਭਰ ਲਿਆ ਅੱਜ ਬਾਈ ਯਾਰ, ਬਾਹਰੋਂ ਹੀ ਖਾ ਲਿਆ ਯਾਰ, ਅੱਜ ਨਹੀਂ ਬਣਾ ਪਾਏ, ਸੋਰੀ। ਕੱਲ ਹੁਣ ਬਣਾਵਿਆ ਕਰਾਂਗੇ, ਹੁਣ ਤਾਂ ਵੈਸੇ ਕੋਸ਼ਿਸ਼ ਕਰਾਂਗੇ ਕਰਾਂਗੇ ਡੇਲੀ ਬਣਾ ਲਈਏ ਪੱਧਰ ਇਲਾਕੇ 'ਚ ਜਾ ਕੇ। ਤੇ ਆਹ ਬਾਈਆਂ ਨੇ ਸਾਨੂੰ ਕਰੀ ਸਪੋਰਟ ਤੇ ਕਮਰਾ ਦੇ ਦਿੱਤਾ ਬਾਈ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਆਪਕਾ ਬਾਈ। ਤੇ ਇਦਾਂ ਬਾਈ ਨੂੰ ਸਪੋਰਟ ਕਰਿਆ ਕਰੋ। ਇਹਦੀ ਦੁਕਾਨ ਹੈ ਬਾਈ, ਕਿਸ ਚੀਜ਼ ਕੀ ਦੁਕਾਨ ਹੈ ਆਪਕੀ?
बाइक की, बाइक वेल्डिंग।
ਬਾਈਕ ਕੀ, ਬਾਈਕ ਵੈਲਡ ਕੀ। ਮਾਰਚੂਲਾ ਆਓ ਤੇ ਬਾਈ ਕੋ ਜਰੂਰ ਹੋ ਕੇ ਜਾਇਓ ਯਾਰ, ਤੇ ਕੋਈ ਕੰਮ ਹੋਵੇ ਬਾਈ ਕੋ ਕਰਾਇਓ ਜਰੂਰ। ਇਹ ਇੰਨਾ ਕੁ ਆਪਾਂ ਹੈਲਪ ਕਰ ਸਕਦੇ ਆ, ਇਹ ਜਰੂਰ ਕਰ ਦਾਂਗੇ ਬਾਈ। ਜੇ ਕੋਈ ਆਪਣਾ ਵੀਰ ਬੰਧੂ ਆਇਆ ਤੇ ਬਾਈ ਇਹਨਾਂ ਕੋਲੋਂ ਕੋਈ ਸਮਾਨ ਸਮੂਨ ਲੈ ਕੇ ਤੁਹਾਡੀ ਹੈਲਪ ਕਰ ਸਕਦਾ ਬਾਈ। ਤੇ
सबकी हेल्प हो गई यार भाई।
ਬਹੁਤ ਧੰਨਵਾਦ ਬਾਈ ਤੁਹਾਡਾ। ਤੇ ਆਪਾਂ ਨੂੰ ਇਹ ਅੱਜ ਦਾ ਸਟੇ ਮਿਲਿਆ। ਸਾਈਕਲ ਆਪਾਂ ਇੱਥੇ ਖੜਾ ਲਏ, ਮੀਂਹ ਕਣੀ ਤੋਂ ਬਚਣ ਵਾਸਤੇ ਆਪਾਂ ਨੂੰ ਵਧੀਆ ਥਾਂ ਮਿਲ ਗਈ ਇੱਥੇ, ਟੀ- ਅਹ ਟਿੰਨ ਲੱਗੀ ਹੋਈ ਸ਼ੈੱਡ ਇਹ। ਤੇ ਆਪਣਾ ਹਰਪਾਲ ਸਮਾਨ ਕੱਢੀ ਜਾਂਦਾ ਹੈਗਾ, ਕੱਢਦਾ ਕੱਢਦਾ ਉਹ ਆ, ਅ, ਮੈਟ ਮੂਟ ਜੀ, ਮੈਂ- ਮੈਟ ਕੱਢ ਰਿਹਾ ਨਾ ਉਹ, ਨਹੀਂ ਮੈਟ ਕੱਢਣ ਲਈ ਕਹਿ ਰਿਹਾ ਮੈਂ।
ਚੋਰ ਆ ਮੈਂ, ਚੋਰ ਆ ਮੈਂ, ਚੋਰ ਆ ਮੈਂ। ਅੱਛਾ।
ਤੇ ਉਹ ਲੈਟਰ ਕੱਢ ਲਈ, ਮਤਲਬ ਉਹ ਮ- ਉਹ ਆਪਣਾ ਅਗਰਬੱਤੀ ਬਾਲ ਲਾਂਗੇ ਅਸੀਂ।
और खाना आना हो गया?
हाँ, खाना खाया है हम सर,
खाना खा खा गया अभी?
हम इधर ढाबे पे ही हमने खा लिया भाई आज, नहीं तो हम बना लेते।
ढाबे पे।
आज हमने फिर उधर से ही हमने फिर फट्टा काट दिया था। ते
ਯਾਰ ਇ- ਇੱਧਰ ਟਾਰਚ ਮਾਰ ਕੇ ਉਹਦੇ ਚਾਰਜਰ।
ले मेरी जान तो टोर चलाया बुग्गे।
अरे तो नीचे ऐसे सो गए क्या?
क्या सर?
नीचे सो गए हो या?
नहीं जी, हमारे पास वो है, होते हैं जी, अ, योगा मैट होते हैं ना, फिर इन योगा मैट को बिछा लेता है तो उधर पड़ जाता है।
भाई मैं तो कह हाँ, तीन तीन मिनट पड़ी तो है।
हाँ, जैसे पै जाता है उधर फिर अच्छा हो जाता है।
ਯਾਰ ਕਿੱਧਰ ਆ ਚਾਰਜਰ? ਚੋਰ ਤੈਨੂੰ ਕਹਿ ਰਿਹਾ ਚਾਰਜਰ,
हाँ, ਚਾਰਜਰ ਉਹਦੇ 'ਚ ਹੀ ਹੋਣਾ ਥੈਲੇ ਤੇਰੇ, ਤੇ ਬਾਕੀ ਮੇਰੇ ਬੈਗ 'ਚ ਵੀ ਹੋਊਗਾ ਸੱਲਾ ਕੁਛ।
और
ਇਹ ਨੇ
ਅਡਾਪਟਰ।
ਤੂੰ ਆਹ ਤਾਂ ਕੱਢ ਲਾ, ਕਿਉਂ ਹੀ ਪੈ ਜੀ ਗੱਦੇ ਤੇ।
कितने दिन से निकले हुए भैया बाहर?
हमको दो महीना होने वाला है।
दो महीने।
जी भाई।
अरे हाँ हाँ, ये बात तो हम अभी सामान वामान निकाल लेना सोने का। अरे चाबी लगा लेना, चाबी दे दी तू।
ठीक है भाई, धन्यवाद।